ਬਹੁਤ ਲੰਬੀ ਕਿਊ ਸੀ ਤੇ ਮੈਂ ਕਿਊ ਦੇ ਵਿੱਚ ਲੱਗੀ। ਉੱਥੇ ਤੋਂ ਇੱਕ ਜੋ ਸਿਕਿਉਰਿਟੀ ਪਰਸਨ ਸੀ, ਉਹ ਮੈਨੂੰ ਆਇਆ ਕਿ ਮੈਮ, ਤੁਸੀਂ ਕੜਾ ਲਾਹੋ। ਉਹਨੇ ਮੈਨੂੰ ਤਿੰਨ ਜਾਂ ਚਾਰ ਵਾਰ ਬੋਲਿਆ, ਮੈਂ ਉਹਦੀ ਗੱਲ ਨੂੰ ਕੰਸੀਡਰ ਨਹੀਂ ਕੀਤਾ ਕਿ ਚਲੋ ਸਿਕਿਉਰਿਟੀ ਗਾਰਡ ਹੈ ਤੇ ਇਹ ਇੰਨਾ ਬੋਦਰ ਨਹੀਂ ਕਰਦਾ ਕਿ ਇਹਨੂੰ ਮੈਂ ਕੁਝ ਜਸਟੀਫਿਕੇਸ਼ਨ ਦੇਵਾਂ। ਤੇ ਉਹਨਾਂ ਨੇ ਕਿਹਾ ਕਿ ਮੈਮ, ਤੁਸੀਂ ਅੱਗੇ ਚਲੇ ਜਾਓ। ਉਹ ਮੈਨੂੰ ਅੱਗੇ ਅੰਦਰ ਲੈ ਕੇ ਚਲੇ ਗਈ ਉਹ ਆਫਿਸ, ਜਿੱਥੇ ਕਿ ਸਾਰਾ ਹੀ ਸਟਾਫ ਸੀ ਜੋ ਕਿ ਐਗਜ਼ਾਮ ਕੰਡਕਟ ਕਰਾਉਂਦਾ ਹੈ। ਤੇ ਉਹ ਮੈਨੂੰ ਕਹਿੰਦੇ ਕਿ ਹਾਈ ਕੋਰਟ ਦਾ ਸਰ ਹੈ, ਤੁਸੀਂ ਇਹਦੇ ਨਾਲ ਗੱਲ ਕਰੋ। ਮੈਂ ਕਿਹਾ ਕੌਣ ਨੇ ਹਾਈ ਕੋਰਟ ਦੇ ਸਰ? ਉਹ ਸਾਹਮਣੇ ਹੀ ਖੜ੍ਹੇ ਹੋਏ ਸੀ। ਕਹਿੰਦੇ ਮੈਮ, ਇਹ ਚੀਜ਼ ਜਸਟੀਫਾਈ ਨਹੀਂ ਹੈਗੀ, ਇਹਦੇ ਵਿੱਚ ਸਪੈਸ਼ਲੀ ਲਿਖਿਆ ਹੋਇਆ ਹੈ। ਮੈਂ ਕਿਹਾ ਸਰ, ਕਿਤੇ ਵੀ ਨਹੀਂ ਲਿਖਿਆ ਹੋਇਆ। ਮੈਂ ਕਿਹਾ ਸਰ, ਤੁਸੀਂ ਜੁਡੀਸ਼ਰੀ ਦਾ ਐਗਜ਼ਾਮ ਕੰਡਕਟ ਕਰਾ ਰਹੇ ਹੋ ਤੇ ਮੈਂ ਇੱਕ ਲਾਅ ਸਟੂਡੈਂਟ ਹੋਣ ਦੇ ਨਾਤੇ ਜਾਂ ਫਿਰ ਇੱਕ ਲੀਗਲ ਆਫਿਸਰ ਹੋਣ, ਜੋ ਕਿ ਮਤਲਬ ਕਿ ਇੱਕ ਐਡਵੋਕੇਟ ਹੁੰਦਾ ਹਾਈ ਕੋਰਟ ਦਾ, ਤੇ ਤੁਸੀਂ ਲਾਅ ਦਾ ਹੀ ਐਗਜ਼ਾਮ ਕੰਡਕਟ ਕਰਾ ਰਹੇ ਹੋ, ਜੋ ਕਿ ਮੈਨੂੰ Constitution of India Article 25 ਮੈਨੂੰ ਇਹ ਰਾਈਟ ਦਿੰਦਾ, ਮੇਰਾ ਫੰਡਾਮੈਂਟਲ ਰਾਈਟਸ ਹੈ ਕਿ ਮੈਂ ਕੀ ਆਪਣਾ ਕਿਰਪਾਨ ਵੇਅਰ ਕਰ ਸਕਦੀ, ਆਪਣਾ ਕੜਾ ਵੇਅਰ ਕਰ ਸਕਦੀ ਹਾਂ। ਉਸ ਦੇ ਬਾਵਜੂਦ ਵੀ ਤੁਸੀਂ ਮੇਰੇ ਉਸ ਰਾਈਟ ਨੂੰ ਵਾਇਲੇਟ ਕਰ ਰਹੇ ਹੋ। ਤੁਸੀਂ ਮੈਨੂੰ ਕੋਈ ਜਸਟੀਫਿਕੇਸ਼ਨ ਦੇ ਸਕਦੇ ਹੋ ਇਸ ਚੀਜ਼ ਲਈ? ਕਹਿੰਦੇ ਨਹੀਂ ਮੈਮ, ਇੰਸਟਰਕਸ਼ਨ ਦੇ ਵਿੱਚ ਲਿਖਿਆ ਹੋਇਆ ਹੈ। ਮੈਂ ਕਿਹਾ ਸਰ, ਤੁਸੀਂ ਮੈਨੂੰ ਦਿਖਾਓ ਇੰਸਟਰਕਸ਼ਨਸ ਕਿੱਥੇ ਲਿਖੀਆਂ ਹੋਈਆਂ। ਉਹ ਮੇਰੇ ਕੋਲ ਆਏ, ਇੱਕ ਇੰਸਟਰਕਸ਼ਨਸ ਲਿਖੀਆਂ ਹੋਈਆਂ ਤੇ ਇੰਸਟਰਕਸ਼ਨ ਦੇ ਵਿੱਚ ਉਹਨਾਂ ਨੇ ਐਕਸਟਰਾ ਵਰਡ ਸੀ ਜੋ ਕਿ ਮੈਨੂੰ ਰੀਡ ਕਰਾਇਆ। ਮੈਂ ਕਿਹਾ ਸਰ, ਐਕਸਟਰਾ ਵਰਡ ਦੇ ਵਿੱਚ ਤੁਸੀਂ ਆਪ ਪ੍ਰੀਜ਼ਿਊਮ ਕਰ ਰਹੇ ਹੋ ਕਿ ਕਿਰਪਾਨ ਤੇ ਕੜਾ ਵੀ ਇਹਦੇ ਅੰਦਰ ਹੀ ਆਏਗਾ, ਜਾਂ ਤਾਂ ਐਕਸਪ੍ਰੈਸਲੀ ਲਿਖਿਆ ਹੋਵੇ। ਬਹੁਤ ਜ਼ਿਆਦਾ ਮੈਂਟਲੀ ਉਹਨਾਂ ਨੇ ਮੇਰੇ ਤੋਂ ਮੈਨੂੰ ਪ੍ਰੈਸ਼ਰਾਈਜ਼ ਕੀਤਾ। ਮੈਨੂੰ ਕਹਿੰਦੇ ਕਿ ਤੁਹਾਡੇ ਕੋਲ ਇੱਕ ਹੀ ਚੁਆਇਸ ਹੈ, ਜਾਂ ਤਾਂ ਤੁਸੀਂ ਆਪਣਾ ਕੜਾ ਤੇ ਕਿਰਪਾਨ ਲਾਹ ਕੇ ਐਗਜ਼ਾਮ ਦਿਓ, ਨਹੀਂ ਤਾਂ ਨਹੀਂ ਲਾ ਸਕਦੇ ਤਾਂ ਤੁਸੀਂ ਆਪਣਾ ਚਲੇ ਜਾਓ। ਕਹਿੰਦੇ ਕਿ ਕੀ ਦਿੱਕਤ ਹੈ, ਐਗਜ਼ਾਮ ਦੇਣਾ ਤਾਂ ਤੁਸੀਂ ਲਾਹਣੇ 'ਚ ਕੀ ਪ੍ਰੋਬਲਮ? ਮੈਂ ਕਿਹਾ ਸਰ, ਇਹ ਮੈਨੂੰ ਅਗਰ ਮੈਂ ਅੰਮ੍ਰਿਤ ਛਕਿਆ ਨਾ ਤਾਂ ਇਹ ਮੇਰੇ ਟਿਲ ਡੈਥ ਤੱਕ ਮੇਰੇ ਨਾਲ ਹੀ ਜਾਏਂਗੇ ਮੇਰੇ ਕਕਾਰਾਂ, ਚਾਹੇ ਮੈਂ ਕਿੰਨਾ ਕੁ ਪਰਮਾਤਮਾ ਨੂੰ ਮੰਨਦੀ ਹਾਂ, ਨਹੀਂ ਮੰਨਦੀ, ਉਹ ਅਲੱਗ ਮੈਟਰ ਹੋ ਗਿਆ। ਉਹਨਾਂ ਨੇ ਮੇਰੀ ਸੁਣੀ ਨਹੀਂ, ਉਹਨਾਂ ਨੇ ਮੈਨੂੰ ਫੋਰਸ ਕੀਤਾ ਮੇਰਾ ਕੜਾ ਤੇ ਕਿਰਪਾਨ ਲਾਹੁਣ ਲਈ। ਫਿਰ ਉਹਨਾਂ ਨੇ ਮੈਨੂੰ ਅੰਦਰ ਭੇਜਿਆ ਤੇ ਮੈਨੂੰ ਕਮ ਤੋਂ ਕਮ ਅੱਧਾ ਜਾਂ ਪੌਣਾ ਘੰਟਾ ਮੈਨੂੰ ਐਗਜ਼ਾਮ, ਮਤਲਬ ਕਿ ਮੈਨੂੰ ਐਗਜ਼ਾਮ ਪੇਪਰ ਨਹੀਂ ਦਿੱਤਾ। ਥੋੜ੍ਹਾ ਟਾਈਮ ਰਹਿ ਗਿਆ ਸੀ ਪੇਪਰ ਕੰਪਲੀਟ ਹੋਣ ਨੂੰ, ਜਿਸ ਦੀ ਵਜ੍ਹਾ ਤੋਂ ਮੈਂ ਉਹਨੂੰ ਕੰਪਲੀਟ ਨਹੀਂ ਕਰ ਪਾਈ। ਇੰਨਾ ਪ੍ਰੈਸ਼ਰਾਈਜ਼ ਕਰਨੇ ਤੋਂ ਬਾਅਦ ਮੈਂ ਉੱਥੇ ਤੋਂ ਰੋਂਦੀ ਹੋਈ ਬਾਹਰ ਨਿਕਲੀ ਤੇ ਮੈਂ ਸਿੱਧਾ ਫਿਰ ਪੁਲਿਸ ਸਟੇਸ਼ਨ ਅਪਰੋਚ ਕੀਤਾ। ਉੱਥੇ ਵੀ ਕੁਝ ਆਫੀਸਰ ਸੀ ਜੋ ਮੇਰੇ ਕੰਪਲੇਂਟ ਲਿਖਣ ਲਈ ਤਿਆਰ ਨਹੀਂ ਸੀ। SHO ਨੂੰ ਮਿਲਣ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੈਡਮ ਦੀ ਕੰਪਲੇਂਟ, ਆਪਣਾ FIR file ਕਰੋ। FIR file ਕਰਨੇ ਤੋਂ ਬਾਅਦ ਵੀ ਸਰ, ਮੈਂ ਦੋ ਜਾਂ ਤਿੰਨ ਵਾਰ ਉਹਨਾਂ ਨੂੰ ਫੋਨ ਕਰੇ ਹੈ ਕਿ ਇਹ ਇਨਵੈਸਟੀਗੇਸ਼ਨ ਕਿੱਥੇ ਤੱਕ ਪਹੁੰਚੀ, ਹਜੇ ਤੱਕ ਵੀ ਉਹਨਾਂ ਨੇ ਕੋਈ ਉਹ ਨਹੀਂ ਦਿੱਤਾ। ਉਹਨਾਂ ਨੇ ਵੀ ਮੈਨੂੰ ਇਹ ਬੋਲਿਆ ਕਿ ਮੈਡਮ, ਇਹ ਕੋਈ ਜਸਟੀਫਿਕੇਸ਼ਨ ਨਹੀਂ ਹੈਗੀ, ਤੁਸੀਂ ਕੋਰਟ ਦੇ ਸਖਤ ਨਿਯਮ ਹੋ ਚੁੱਕੇ ਹੈ। ਮੈਂ ਕਿਹਾ ਜੋ ਜੁਡੀਸ਼ਰੀ ਸਾਨੂੰ ਖੁਦ, ਜੋ ਕਨਸਟੀਟਿਊਸ਼ਨ ਸਾਨੂੰ ਖੁਦ ਰਾਈਟ ਪ੍ਰੋਵਾਈਡ ਕਰਦਾ ਹੈ, ਉਹ ਕਿਵੇਂ ਸਾਡੇ ਤੋਂ ਇਹ ਰਾਈਟ ਟੇਕ ਅਵੇ ਕਰ ਸਕਦਾ? ਜਾਂ ਤਾਂ ਤੁਸੀਂ ਆਰਟੀਕਲ ਜੋ 25 ਹੈ ਉਹਨੂੰ ਸਟਰਕ ਡਾਊਨ ਕਰ ਲਓ ਉੱਥੇ ਤੋਂ, ਕਿ ਅਸੀਂ ਤਾਂ ਤੁਹਾਨੂੰ ਵੇਅਰਿੰਗ ਆਫ ਕਿਰਪਾਨ ਤੁਹਾਨੂੰ ਫੰਡਾਮੈਂਟਲ ਰਾਈਟਸ ਦਿੰਦੇ ਹੀ ਨਹੀਂ। ਉਸ ਤੋਂ ਬਾਅਦ ਤਾਂ ਚਲੋ ਮੈਂ ਮੰਨਿਆ ਕਿ ਮੈਂ ਕਿਸੇ ਲਾਅ ਨੂੰ ਵਾਇਲੇਟ ਕਰਿਆ, ਤੁਸੀਂ ਆਪ ਲਾਅ ਨੂੰ ਹੱਥ ਲੈ ਕੇ ਤੇ ਮੈਨੂੰ ਮੇਰੀ ਫਿਊਚਰ ਨੂੰ ਕਿਵੇਂ ਸਿਕਿਉਰ ਕਰ ਰਹੇ ਹੋ? ਮੈਂ ਤਾਂ ਕਿਸੇ ਸਾਈਡ ਤੋਂ ਐਗਜ਼ਾਮ ਦੇ ਹੀ ਨਹੀਂ ਸਕਦੀ। ਈਵਨ ਮੈਂ ਝਾਰਖੰਡ ਦਾ ਵੀ ਐਗਜ਼ਾਮ ਦਿੱਤਾ, ਜਿੱਥੇ ਪਰਸਨ ਨੂੰ ਕੁਛ ਨੌਲੇਜ ਵੀ ਨਹੀਂ ਹੈ ਸਿੱਖੀ ਬਾਰੇ। ਉਹ ਹਾਲਾਂਕਿ ਉਸ ਟਾਈਮ 'ਤੇ ਮੈਂ ਟਕਸਾਲੀ ਜੋ ਕਿਰਪਾਨ ਹੁੰਦੀ ਨਾ ਵੱਡੀ ਵਾਲੀ, ਉਹ ਪਾ ਕੇ ਗਈ ਸੀ। ਉਹਨਾਂ ਨੇ ਇੱਕ ਦੋ ਕੁਐਸਚਨ ਮੇਰੇ ਤੋਂ ਪੁੱਛੇ, ਚੈਕਿੰਗ ਕਰੀ ਤੇ ਮੈਨੂੰ ਅਲਾਓ ਵੀ ਕੀਤਾ ਐਗਜ਼ਾਮ ਲਈ। ਬਹੁਤ ਲੰਬੀ ਕਿਊ ਸੀ ਤੇ ਮੈਂ ਕਿਊ ਦੇ ਵਿੱਚ ਲੱਗੀ। ਉੱਥੇ ਤੋਂ ਇੱਕ ਜੋ ਸਿਕਿਉਰਿਟੀ ਪਰਸਨ ਸੀ, ਉਹ ਮੈਨੂੰ ਆਇਆ ਕਿ ਮੈਮ, ਤੁਸੀਂ ਕੜਾ ਲਾਹੋ। ਉਹਨੇ ਮੈਨੂੰ ਤਿੰਨ ਜਾਂ ਚਾਰ ਵਾਰ ਬੋਲਿਆ, ਮੈਂ ਉਹਦੀ ਗੱਲ ਨੂੰ ਕੰਸੀਡਰ ਨਹੀਂ ਕੀਤਾ ਕਿ ਚਲੋ ਸਿਕਿਉਰਿਟੀ ਗਾਰਡ ਹੈ ਤੇ ਇਹ ਇੰਨਾ ਬੋਦਰ ਨਹੀਂ ਕਰਦਾ ਕਿ ਇਹਨੂੰ ਮੈਂ ਕੁਝ ਜਸਟੀਫਿਕੇਸ਼ਨ ਦੇਵਾਂ। ਤੇ ਉਹਨਾਂ ਨੇ ਕਿਹਾ ਕਿ ਮੈਮ, ਤੁਸੀਂ ਅੱਗੇ ਚਲੇ ਜਾਓ। ਉਹ ਮੈਨੂੰ ਅੱਗੇ ਅੰਦਰ ਲੈ ਕੇ ਚਲੀ ਗਈ ਉਹ ਆਫਿਸ, ਜਿੱਥੇ ਕਿ ਸਾਰਾ ਹੀ ਸਟਾਫ ਸੀ ਜੋ ਕਿ ਐਗਜ਼ਾਮ ਕੰਡਕਟ ਕਰਾਉਂਦਾ ਹੈ।
ਤੇ ਉਹ ਮੈਨੂੰ ਕਹਿੰਦੇ ਕਿ ਹਾਈ ਕੋਰਟ ਦਾ ਸਰ ਹੈ, ਤੁਸੀਂ ਇਹਦੇ ਨਾਲ ਗੱਲ ਕਰੋ। ਮੈਂ ਕਿਹਾ ਕੌਣ ਨੇ ਹਾਈ ਕੋਰਟ ਦੇ ਸਰ? ਉਹ ਸਾਹਮਣੇ ਹੀ ਖੜ੍ਹੇ ਹੋਏ ਸੀ। ਕਹਿੰਦੇ ਮੈਮ, ਇਹ ਚੀਜ਼ ਜਸਟੀਫਾਈ ਨਹੀਂ ਹੈਗੀ, ਇਹਦੇ ਵਿੱਚ ਸਪੈਸ਼ਲੀ ਲਿਖਿਆ ਹੋਇਆ। ਮੈਂ ਕਿਹਾ ਸਰ, ਕਿਤੇ ਵੀ ਨਹੀਂ ਲਿਖਿਆ ਹੋਇਆ। ਮੈਂ ਕਿਹਾ ਸਰ, ਤੁਸੀਂ ਜੁਡੀਸ਼ਰੀ ਦਾ ਐਗਜ਼ਾਮ ਕੰਡਕਟ ਕਰਾ ਰਹੇ ਹੋ ਤੇ ਮੈਂ ਇੱਕ ਲਾਅ ਸਟੂਡੈਂਟ ਹੋਣ ਦੇ ਨਾਤੇ ਜਾਂ ਫਿਰ ਇੱਕ ਲੀਗਲ ਆਫਿਸਰ ਹੋਣ, ਜੋ ਕਿ ਮਤਲਬ ਕਿ ਇੱਕ ਐਡਵੋਕੇਟ ਹੁੰਦਾ ਹਾਈ ਕੋਰਟ ਦਾ, ਤੇ ਤੁਸੀਂ ਲਾਅ ਦਾ ਹੀ ਐਗਜ਼ਾਮ ਕੰਡਕਟ ਕਰਾ ਰਹੇ ਹੋ, ਜੋ ਕਿ ਮੈਨੂੰ Constitution of India Article 25 ਮੈਨੂੰ ਇਹ ਰਾਈਟ ਦਿੰਦਾ, ਮੇਰਾ ਫੰਡਾਮੈਂਟਲ ਰਾਈਟਸ ਹੈ ਕਿ ਮੈਂ ਕੀ ਆਪਣਾ ਕਿਰਪਾਨ ਵੇਅਰ ਕਰ ਸਕਦੀ, ਆਪਣਾ ਕੜਾ ਵੇਅਰ ਕਰ ਸਕਦੀ ਹਾਂ। ਉਸ ਦੇ ਬਾਵਜੂਦ ਵੀ ਤੁਸੀਂ ਮੇਰੇ ਉਸ ਰਾਈਟ ਨੂੰ ਵਾਇਓਲੇਟ ਕਰ ਰਹੇ ਹੋ। ਤੁਸੀਂ ਮੈਨੂੰ ਕੋਈ ਜਸਟੀਫਿਕੇਸ਼ਨ ਦੇ ਸਕਦੇ ਹੋ ਇਸ ਚੀਜ਼ ਲਈ? ਕਹਿੰਦੇ ਨਹੀਂ ਮੈਮ, ਇੰਸਟਰਕਸ਼ਨ ਦੇ ਵਿੱਚ ਲਿਖਿਆ ਹੋਇਆ ਹੈ। ਮੈਂ ਕਿਹਾ ਸਰ, ਤੁਸੀਂ ਮੈਨੂੰ ਦਿਖਾਓ ਇੰਸਟਰਕਸ਼ਨਸ ਕਿੱਥੇ ਲਿਖੀਆਂ ਹੋਈਆਂ। ਉਹ ਮੇਰੇ ਕੋਲ ਆਏ, ਇੱਕ ਇੰਸਟਰਕਸ਼ਨਸ ਲਿਖੀਆਂ ਹੋਈਆਂ, ਇੰਸਟਰਕਸ਼ਨ ਦੇ ਵਿੱਚ ਉਹਨਾਂ ਨੇ ਐਕਸਟਰਾ ਵਰਡ ਸੀ ਜੋ ਕਿ ਮੈਨੂੰ ਰੀਡ ਕਰਾਇਆ। ਮੈਂ ਕਿਹਾ ਸਰ, ਐਕਸਟਰਾ ਵਰਡ ਦੇ ਵਿੱਚ ਤੁਸੀਂ ਆਪ ਪ੍ਰੀਜ਼ਿਊਮ ਕਰ ਰਹੇ ਹੋ ਕਿ ਕਿਰਪਾਨ ਤੇ ਕੜਾ ਵੀ ਇਹਦੇ ਅੰਦਰ ਹੀ ਆਏਗਾ, ਜਾਂ ਤਾਂ ਐਕਸਪ੍ਰੈਸਲੀ ਲਿਖਿਆ ਹੋਵੇ। ਬਹੁਤ ਜ਼ਿਆਦਾ ਮੈਂਟਲੀ ਉਹਨਾਂ ਨੇ ਮੇਰੇ ਤੋਂ ਮੈਨੂੰ ਪ੍ਰੈਸ਼ਰਾਈਜ਼ ਕੀਤਾ। ਮੈਨੂੰ ਕਹਿੰਦੇ ਕਿ ਤੁਹਾਡੇ ਕੋਲ ਇੱਕ ਹੀ ਚੁਆਇਸ ਹੈ, ਜਾਂ ਤਾਂ ਤੁਸੀਂ ਆਪਣਾ ਕੜਾ ਤੇ ਕਿਰਪਾਨ ਲਾ ਕੇ ਐਗਜ਼ਾਮ ਦਿਓ, ਨਹੀਂ ਤਾਂ ਨਹੀਂ ਲਾ ਸਕਦੇ ਤਾਂ ਤੁਸੀਂ ਆਪਣਾ ਚਲੇ ਜਾਓ। ਕਹਿੰਦੇ ਕਿ ਕੀ ਦਿੱਕਤ ਹੈ, ਐਗਜ਼ਾਮ ਦੇਣਾ ਤਾਂ ਤੁਸੀਂ ਲਾਣੇ 'ਚ ਕੀ ਪ੍ਰੋਬਲਮ? ਮੈਂ ਕਿਹਾ ਸਰ, ਇਹ ਮੈਨੂੰ ਅਗਰ ਮੈਂ ਅੰਮ੍ਰਿਤ ਛਕਿਆ ਨਾ ਤਾਂ ਇਹ ਮੇਰੇ ਟਿਲ ਡੈਥ ਤੱਕ ਮੇਰੇ ਨਾਲ ਹੀ ਜਾਏਂਗੇ ਮੇਰੇ ਕਕਾਰਾਂ, ਚਾਹੇ ਮੈਂ ਕਿੰਨਾ ਕੁ ਪਰਮਾਤਮਾ ਨੂੰ ਮੰਨਦੀ ਹਾਂ, ਨਹੀਂ ਮੰਨਦੀ, ਉਹ ਅਲੱਗ ਮੈਟਰ ਹੋ ਗਿਆ। ਉਹਨਾਂ ਨੇ ਮੇਰੀ ਸੁਣੀ ਨਹੀਂ, ਉਹਨਾਂ ਨੇ ਮੈਨੂੰ ਫੋਰਸ ਕੀਤਾ ਮੇਰਾ ਕੜਾ ਤੇ ਕਿਰਪਾਨ ਲਾਹੁਣ ਲਈ। ਫਿਰ ਉਹਨਾਂ ਨੇ ਮੈਨੂੰ ਅੰਦਰ ਭੇਜਿਆ ਤੇ ਮੈਨੂੰ ਕਮ ਤੋਂ ਕਮ ਅੱਧਾ ਜਾਂ ਪੌਣਾ ਘੰਟਾ ਮੈਨੂੰ ਐਗਜ਼ਾਮ, ਮਤਲਬ ਕਿ ਮੈਨੂੰ ਐਗਜ਼ਾਮ ਪੇਪਰ ਨਹੀਂ ਦਿੱਤਾ। ਥੋੜ੍ਹਾ ਟਾਈਮ ਰਹਿ ਗਿਆ ਸੀ ਪੇਪਰ ਕੰਪਲੀਟ ਹੋਣ ਨੂੰ, ਜਿਸ ਦੀ ਵਜ੍ਹਾ ਤੋਂ ਮੈਂ ਉਹਨੂੰ ਕੰਪਲੀਟ ਨਹੀਂ ਕਰ ਪਾਈ। ਇੰਨਾ ਪ੍ਰੈਸ਼ਰਾਈਜ਼ ਕਰਨੇ ਤੋਂ ਬਾਅਦ ਮੈਂ ਉੱਥੇ ਤੋਂ ਰੋਂਦੀ ਹੋਈ ਬਾਹਰ ਨਿਕਲੀ ਤੇ ਮੈਂ ਸਿੱਧਾ ਫਿਰ ਪੁਲਿਸ ਸਟੇਸ਼ਨ ਅਪਰੋਚ ਕੀਤਾ। ਉੱਥੇ ਵੀ ਕੁਝ ਆਫਿਸਰ ਸੀ ਜੋ ਮੇਰੇ ਕੰਪਲੇਂਟ ਲਿਖਣ ਲਈ ਤਿਆਰ ਨਹੀਂ ਸੀ। SHO ਨੂੰ ਮਿਲਣ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੈਡਮ ਦੀ ਕੰਪਲੇਂਟ ਆਪਣਾ FIR file ਕਰੋ। FIR file ਕਰਨੇ ਤੋਂ ਬਾਅਦ ਵੀ ਸਰ, ਮੈਂ ਦੋ ਜਾਂ ਤਿੰਨ ਵਾਰ ਉਹਨਾਂ ਨੂੰ ਫੋਨ ਕਰੇ ਹੈ ਕਿ ਇਹ ਇਨਵੈਸਟੀਗੇਸ਼ਨ ਕਿੱਥੇ ਤੱਕ ਪਹੁੰਚੀ, ਹਜੇ ਤੱਕ ਵੀ ਉਹਨਾਂ ਨੇ ਕੋਈ ਉਹ ਨਹੀਂ ਦਿੱਤਾ। ਉਹਨਾਂ ਨੇ ਵੀ ਮੈਨੂੰ ਇਹ ਬੋਲਿਆ ਕਿ ਮੈਡਮ, ਇਹ ਕੋਈ ਜਸਟੀਫਿਕੇਸ਼ਨ ਨਹੀਂ ਹੈ ਕਿ ਤੁਸੀਂ ਕੋਰਟ ਦੇ ਸਖਤ ਨਿਯਮ ਹੋ ਚੁੱਕੇ ਹੈ। ਮੈਂ ਕਿਹਾ ਜੋ ਜੁਡੀਸ਼ਰੀ ਸਾਨੂੰ ਖੁਦ, ਜੋ ਕਨਸਟੀਟਿਊਸ਼ਨ ਸਾਨੂੰ ਖੁਦ ਰਾਈਟ ਪ੍ਰੋਵਾਈਡ ਕਰਦਾ ਹੈ, ਉਹ ਕਿਵੇਂ ਸਾਡੇ ਤੋਂ ਇਹ ਰਾਈਟ ਟੇਕ ਅਵੇ ਕਰ ਸਕਦਾ? ਜਾਂ ਤਾਂ ਤੁਸੀਂ ਆਰਟੀਕਲ ਜੋ 25 ਹੈ ਉਹਨੂੰ ਸਟਰਕ ਡਾਊਨ ਕਰ ਲਓ ਉੱਥੇ ਤੋਂ, ਕਿ ਅਸੀਂ ਤਾਂ ਤੁਹਾਨੂੰ ਵੇਅਰਿੰਗ ਆਫ ਕਿਰਪਾਨ ਤੁਹਾਨੂੰ ਫੰਡਾਮੈਂਟਲ ਰਾਈਟਸ ਦਿੰਦੇ ਹੀ ਨਹੀਂ। ਉਸ ਤੋਂ ਬਾਅਦ ਦਾ ਚਲੋ ਮੈਂ ਮੰਨਿਆ ਕਿ ਮੈਂ ਕਿਸੇ ਲਾਅ ਨੂੰ ਵਾਇਓਲੇਟ ਕਰਿਆ। ਤੁਸੀਂ ਆਪ ਲਾਅ ਨੂੰ ਹੱਥ ਲੈ ਕੇ ਤੇ ਮੈਨੂੰ ਮੇਰੀ ਫਿਊਚਰ ਨੂੰ ਕਿਵੇਂ ਸਿਕਿਉਰ ਕਰ ਰਹੇ ਹੋ? ਮੈਂ ਤਾਂ ਕਿਸੇ ਸਾਈਡ ਤੋਂ ਐਗਜ਼ਾਮ ਦੇ ਹੀ ਨਹੀਂ ਸਕਦੀ। ਈਵਨ ਮੈਂ ਝਾਰਖੰਡ ਦਾ ਵੀ ਐਗਜ਼ਾਮ ਦਿੱਤਾ, ਜਿੱਥੇ ਪਰਸਨ ਨੂੰ ਕੁਝ ਨੌਲੇਜ ਵੀ ਨਹੀਂ ਹੈ ਸਿੱਖੀ ਬਾਰੇ। ਉਹ ਹਾਲਾਂਕਿ ਉਸ ਟਾਈਮ 'ਤੇ ਮੈਂ ਟਕਸਾਲੀ ਜੋ ਕਿਰਪਾਨ ਹੁੰਦੀ ਨਾ ਵੱਡੀ ਵਾਲੀ, ਉਹ ਪਾ ਕੇ ਗਈ ਸੀ। ਉਹਨਾਂ ਨੇ ਇੱਕ ਦੋ ਕੁਐਸਚਨ ਮੇਰੇ ਤੋਂ ਪੁੱਛੇ, ਚੈਕਿੰਗ ਕਰੀ ਤੇ ਮੈਨੂੰ ਅਲਾਓ ਵੀ ਕੀਤਾ ਐਗਜ਼ਾਮ ਲਈ।